ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਵਰਕ ਵਾਲਾ ਗਲਾ ਬਣਾਉਣ, ਕਿਉਂਕਿ ਗਲੇ ਤੇ ਵਰਕ ਹੋਇਆ ਹੋਇਆ, ਠੀਕ ਹੈ। ਤੇ ਆਪਾਂ ਨੇ ਇਹਦੇ ਵਿੱਚ ਪਾਈਪਿੰਗ ਜਾਂ ਲੈਸ ਮੋਤੀਆਂ ਵਾਲੀ, ਜਿੱਦਾਂ ਵੀ ਜੋ ਵੀ ਬਣਾਉਣਾ ਉਹ ਤੁਸੀਂ ਆਪਣੇ ਤਰੀਕੇ ਨਾਲ ਬਣਾ ਸਕਦੇ ਆ, ਕਿਉਂਕਿ ਕਸਟਮਰ ਦੀ ਡਿਮਾਂਡ ਸੀਗੀ, ਉਹ ਕਹਿੰਦੇ ਵੀ ਵਿੱਚ ਪਾਈਪਿੰਗ ਕੱਢ ਦਿਓ। ਤੇ ਮੈਂ ਸੋਚਿਆ ਵੀ ਚਲੋ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਵਾਂ, ਤੁਹਾਨੂੰ ਵੀ ਪਤਾ ਲੱਗ ਜੇ ਮੈਂ ਕਿੱਦਾਂ ਗਲਾ ਇਹ ਬਣਾਇਆ, ਠੀਕ ਹੈ। ਤੇ ਆਪਾਂ ਨੇ ਇੱਕ ਸਾਈਡ ਤੋਂ ਪੇਸਟਿੰਗ ਜੋੜ ਲਈ ਪ੍ਰੈਸ ਨਾਲ, ਠੀਕ ਹੈ, ਚਿਪਕਾ ਲਈ। ਤੇ ਆਪਾਂ ਨੇ ਉੱਨੀ ਉੱਨੀ ਕੇ ਕਟਿੰਗ ਕੀਤੀ ਆ, ਠੀਕ ਹੈ। ਉਸ ਤੋਂ ਬਾਅਦ ਇਹ ਮਤਲਬ ਆਪਾਂ ਬਾਅਦ ਵਿੱਚ ਵਾਧੂ ਕੱਟ ਵੀ ਸਕਦੇ ਆ, ਨਹੀਂ ਕੱਟਣੀ ਉਹ ਤੁਹਾਡੀ ਇੱਛਾ, ਠੀਕ ਆ। ਤੇ ਸਭ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਆ ਵੀ ਤੁਸੀਂ ਨਾ ਕਸਟਮਰ ਦਾ ਗਲਾ ਦੇਖਣਾ, ਠੀਕ ਹੈ। ਜਿਵੇਂ ਮੇਰੇ ਕਸਟਮਰ ਦਾ ਗਲਾ ਹੈਗਾ ਜੀ ਡੀਪ ਸੱਤ, ਠੀਕ ਹੈ, ਆਪਾਂ ਨੇ ਸਾਢੇ ਸੱਤ ਪੂਰਾ ਰੱਖਿਆ ਹੋਇਆ ਇਹ, ਠੀਕ ਆ। ਤੇ ਕਸਟਮਰ ਦੀ ਚੜਾਈ ਹੈਗੀ ਹੈ ਜੀ ਤਿੰਨ, ਇਹ ਪੂਰੀ ਪੂਰੀ ਚੜਾਈ ਆ, ਠੀਕ ਆ। ਤੇ ਕਈ ਮੇਰੀਆਂ ਭੈਣਾਂ ਦੀ ਕਾਲਾਂ ਇਹ ਵੀ ਆ ਰਹੀਆਂ ਵੀ ਜਦੋਂ ਗਲਾ ਬਰੋਡ ਹੋਵੇ ਤਾਂ ਉਹਨੂੰ ਆਪਾਂ ਕਿੱਦਾਂ ਛੋਟਾ ਕਰ ਸਕਦੇ ਆ, ਹਨਾ। ਤੇ ਤੁਸੀਂ ਇਹਦੇ ਵਿੱਚ ਪਲੇਟ ਪਾ ਸਕਦੇ ਆ। ਇਹ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਕਾਫੀ ਵਾਰ ਦੱਸਿਆ, ਪਰ ਹੁਣ ਇਹਦੇ ਵਿੱਚ ਵੀ ਦੱਸ ਰਹੀ ਹਾਂ, ਠੀਕ ਆ। ਤੇ ਤੁਸੀਂ ਪਲੇਟ ਪਾ ਸਕਦੇ ਇਹਦੇ ਵਿੱਚ। ਤੇ ਮੇਰੇ ਕਸਟਮਰ ਦਾ ਹੈਗਾ ਜੀ ਪ੍ਰੋਪਰ ਪੂਰਾ, ਤੇ ਚੌੜਾਈ 'ਚ ਵੀ ਲੰਬਾਈ 'ਚ ਵੀ, ਠੀਕ ਆ, ਸਾਰਾ ਸਹੀ ਆ। ਤੇ ਹੁਣ ਆਪਾਂ ਲੱਗੇ ਆ ਜੀ ਇਹਦੇ ਵਿੱਚ ਇਹ ਵਾਲੀ ਮੋਤੀਆਂ ਵਾਲੀ ਲੈਸ ਕੱਢਣ, ਠੀਕ ਆ। ਇਹ ਕਿੱਦਾਂ ਕੱਢਣੀ ਆ ਤੇ ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ। ਤੇ ਪਹਿਲਾਂ ਆਪਾਂ ਨੇ ਹੁਣ ਪੇਸਟਿੰਗ ਚਿਪਕਾ ਲਈ, ਠੀਕ ਹੈ ਜੀ। ਤੇ ਹੁਣ ਆਪਾਂ ਜਾਂਦੇ ਆ ਮਸ਼ੀਨ ਤੇ। ਆਪਾਂ ਲੱਗੇ ਆ ਜੀ ਹੁਣ ਇਹ ਵਾਲੀ ਲੈਸ ਲਾਉਣ, ਠੀਕ ਹੈ ਜੀ। ਆਪਾਂ ਨੇ ਇਹਨੂੰ ਇੱਦਾਂ ਰੱਖ ਲੈਣਾ, ਠੀਕ ਹੈ, ਇੱਦਾਂ ਰੱਖ ਕੇ ਸਿੰਗਲ ਪੈਰ ਪਾ ਕੇ ਸਿਲਾਈ ਲਾ ਦੇਣੀ ਸਾਈਡ ਸਾਈਡ ਤੇ। ਬਿਲਕੁਲ ਨਾਲ ਨਾਲ ਲਾਉਣੀ ਆਪਾਂ ਨੇ, ਠੀਕ ਹੈ। ਇਹ ਇੱਦਾਂ ਲਾ ਕੇ ਤੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਇਹਦੇ ਤੇ ਲਾਈਨਿੰਗ, ਠੀਕ ਆ। ਲਾਈਨਿੰਗ ਨਾਲ ਅਟੈਚ ਕਰੂੰਗੇ ਆਪਾਂ ਇਹਦੇ, ਇੱਦਾਂ ਲਾਈਨਿੰਗ ਰੱਖ ਲੈਣੀ ਆ। ਤੇ ਲਾਈਨਿੰਗ ਦੇ ਵਿੱਚ ਨੂੰ ਆਪਾਂ ਨੂੰ ਲੈਸ ਦਿਖ ਹੀ ਰਹੀ ਆ। ਤੇ ਸਿੰਗਲ ਪੈਰ ਦਾ ਮਤਲਬ ਇਹ ਹੁੰਦਾ, ਸਿੰਗਲ ਪੈਰ ਨਾਲ ਬਿਲਕੁਲ ਸਹੀ ਲੱਗ ਜਾਂਦੀ ਹੈ, ਠੀਕ ਆ ਆਪਣੀ।
ਤੇ ਐਦਾਂ ਆਪਾਂ ਨੇ ਲਾਈਨਿੰਗ ਅਟੈਚ ਕਰ ਲਈ, ਠੀਕ ਹੈ। ਪਹਿਲਾਂ ਆਪਾਂ ਨੇ ਲੈਸ ਲਾ ਲਈ, ਫਿਰ ਉੱਪਰੋਂ ਲਾਈਨਿੰਗ ਲਾ ਕੇ ਅਟੈਚ ਕਰ ਲਈ। ਉਸ ਤੋਂ ਬਾਅਦ ਆਪਾਂ ਨੇ ਹੁਣ ਕਰ ਦੇਣੀ ਇਹਦੀ ਕਟਿੰਗ ਸਾਰੇ ਦੀ, ਠੀਕ ਆ, ਨਾਲ ਨਾਲ। ਐਦਾਂ ਵਿੱਚ ਛੋਟੇ ਛੋਟੇ ਟੱਕ ਲਾ ਲੈਣੇ, ਠੀਕ ਹੈ। ਫਿਰ ਆਪਾਂ ਲਾਵਾਂਗੇ ਐਦਾਂ ਸਿਲਾਈ, ਆਹ ਚੀਜ਼ ਐਦਾਂ ਸਾਈਡ ਤੇ ਕਰਕੇ, ਠੀਕ ਹੈ। ਉਰੇ ਤੋਂ ਸਿਲਾਈ ਸਟਾਰਟ ਕਰਨੀ ਆਪਾਂ ਨੇ, ਐਦਾਂ ਲੈਸ ਦੇ ਨਾਲ ਨਾਲ, ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਹੈ, ਠੀਕ ਹੈ। ਹਾਂਜੀ ਦੋਸਤੋ, ਆਪਣਾ ਗਲਾ ਬਣ ਕੇ ਇੱਦਾਂ ਰੈਡੀ ਹੋ ਜਾਣਾ, ਠੀਕ ਆ। ਤੇ ਇੱਦਾਂ ਹੀ ਪਾਈਪਿੰਗ ਆ ਜਾਣੀ ਹੈ ਵਿੱਚ, ਚਾਹੇ ਤੁਸੀਂ ਮੋਤੀ ਵਾਲੀ ਲਾ ਲਓ, ਚਾਹੇ ਤੁਸੀਂ ਕੋਈ ਵੀ ਲਾ ਲਓ, ਜਿਹੜੀ ਮਰਜ਼ੀ ਲਾ ਲਓ, ਪਾਈਪਿੰਗ ਵੀ ਲਾ ਸਕਦੇ ਆ ਤੇ ਮੋਤੀ ਵਾਲੀ ਲੈਸ ਵੀ ਲਾ ਸਕਦੇ ਆ। ਤੇ ਇੱਦਾਂ ਲਾ ਕੇ ਤੇ ਉਸ ਤੋਂ ਬਾਅਦ ਉਰੇ ਤੇ ਨਾ ਆਪਾਂ ਨੇ ਮੋਟੀ ਸਿਲਾਈ ਲਾ ਲੈਣੀ ਆ ਇਹਦੇ ਨਾਲ ਨਾਲ, ਠੀਕ ਹੈ, ਵੀ ਤਾਂ ਜੋ ਗਲਾ ਆਪਣਾ ਇੱਦਾਂ ਨਾ ਆਵੇ, ਮੂਹਰੇ ਨੂੰ ਨਾ ਆਵੇ, ਹਨਾ। ਤੇ ਆਹ ਚੀਜ਼ ਸਾਰੀ ਫਿਨਿਸ਼ਿੰਗ ਜੀ ਹੋ ਜੂਗੀ। ਤੇ ਜੀ ਇੱਦਾਂ ਗਲਾ ਬਣ ਕੇ ਰੈਡੀ ਹੋ ਜਾਣਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਹੁਣ ਲਾ ਦੇਣੀ ਆ ਇਹਦੀ ਸਾਰੀ ਸਿਲਾਈ, ਤੇ ਬਾਕੀ ਇਹਨੂੰ ਆਪਾਂ ਲਾਵਾਂਗੇ ਗੁੰਮ ਜਿੱਪ। ਦੋਸਤੋ, ਇਹ ਆਪਾਂ ਨੇ ਸੂਟ ਰੈਡੀ ਕਰਨਾ ਸਾਢੇ ਬਾਈ ਬ੍ਰੈਸਟ ਵਾਲਿਆਂ ਦਾ, ਠੀਕ ਹੈ ਜੀ। ਤੇ ਇਹਨਾਂ ਦਾ ਡੀਪ ਗਲਾ ਹੈਗਾ ਜੀ ਸਾਢੇ ਅੱਠ। ਤੇ ਜਿਹੜੇ ਮੈਨੂੰ ਮਤਲਬ ਕਮੈਂਟ ਕਰਦੇ ਆ ਜਾਂ ਕਾਲ ਕਰਕੇ ਪੁੱਛਦੇ ਆ ਵੀ ਜਦੋਂ ਆਪਾਂ ਡੀਪ ਗਲਾ ਰੱਖਣਾ ਵੀ ਤਾਂ ਆਪਾਂ ਤੀਰਾ ਕਿੰਨਾ ਰੱਖਣਾ, ਠੀਕ ਹੈ। ਤੇ ਉਹਦੇ ਇਹਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗੀ, ਠੀਕ ਹੈ। ਤੇ ਇਹਨੂੰ ਆਪਾਂ ਲਾਵਾਂਗੇ ਗੁੰਮ ਜਿੱਪ, ਤੇ ਗੁੰਮ ਜਿੱਪ ਦੀ ਵੀਡੀਓ ਅਸੀਂ ਅਲੱਗ ਤੋਂ ਬਣਾਵਾਂਗੇ, ਉਹ ਤੁਹਾਨੂੰ ਅਲੱਗ ਤੋਂ ਪਾਵਾਂਗੇ। ਤੇ ਬਸ ਇਹਦੇ ਨਾਲ ਹੁਣ ਮੈਂ ਤੁਹਾਨੂੰ ਕਾਟਾਂ ਜ਼ਰੂਰ ਦੱਸਦੀ ਹਾਂ ਵੀ ਆਪਾਂ ਨੇ ਹੁਣ ਕਾਟਾਂ ਕਿੱਦਾਂ ਪਾਉਣੀਆਂ। ਪਹਿਲਾਂ ਆਪਾਂ ਕੱਚਾ ਕਰ ਲਈਏ, ਉਸ ਤੋਂ ਬਾਅਦ ਆਪਾਂ ਪਾਉਂਦੇ ਹਾਂ ਕਾਟਾਂ, ਠੀਕ ਹੈ। ਤੁਹਾਨੂੰ ਦੱਸਦੀ ਵੀ ਤੀਰਾ ਕਿੰਨਾ ਰੱਖਣਾ, ਮੋਢਾ ਕਿੰਨਾ ਰੱਖਣਾ। ਆਪਾਂ ਲੱਗੇ ਹਾਂ ਜੀ ਹੁਣ ਕਾਟਾਂ ਪਾਉਣ। ਤੇ ਇਹ ਹੈਗਾ ਜੀ ਬਾਈ ਬ੍ਰੈਸਟ ਵਾਲਿਆਂ ਦਾ ਤੀਰਾ, ਠੀਕ ਹੈ। ਤੇ ਸਾਢੇ ਛੇ ਤੀਰਾ ਰੱਖਣਾ ਆਪਾਂ ਨੇ। ਬਰੋਡ ਨੈਕ ਹੈਗਾ ਇਹਨਾਂ ਦਾ, ਬੈਕ ਸਾਢੇ ਅੱਠ ਤੇ ਮੋਢਾ ਰੱਖਣਾ ਸਾਢੇ ਸੱਤ, ਇਧਰੋਂ ਰੱਖਣਾ ਛੇ, ਸਾਈਡ ਸਿਲਾਈ ਰੱਖਣੀ ਇਹਨਾਂ ਦੀ ਸੋਲਾਂ।
ਪਲੇਟ ਪਾਉਣੀ ਇਹਨਾਂ ਦੀ ਸਾਢੇ ਬਾਰਾਂ ਤੇ, ਠੀਕ ਆ। ਇੱਧਰ ਨੂੰ ਢਾਈ, ਇੱਧਰ ਨੂੰ ਸਵਾ ਦੋ, ਨੀਚੇ ਨੂੰ ਸੱਤ, ਸਾਢੇ ਤਿੰਨ ਤੇ ਕਮਰ ਹੈਗੀ ਇਹਨਾਂ ਦੀ ਸਾਢੇ ਵੀਹ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਗਈ ਹਿੱਪ, ਹਿੱਪ ਹੈਗੀ ਇਹਨਾਂ ਦੀ ਸਾਢੇ ਤੇਈ, ਠੀਕ ਹੈ ਜੀ। ਤੇ ਇਹਨੂੰ ਆਪਾਂ ਨੇ ਇੱਦਾਂ ਲਾਈਨਾਂ ਮਿਲਾ ਲੈਣੀ ਆ, ਜਿਹੜੀ ਕਾਟ ਪਾਉਣੀ ਆ ਇੱਦਾਂ, ਠੀਕ ਹੈ। ਤੇ ਜਿਹੜਾ ਮਤਲਬ ਤੁਸੀਂ ਗਲਾ ਰੱਖਣਾ ਉਹ ਇੱਦਾਂ ਇਸ ਹਿਸਾਬ ਨਾਲ ਰੱਖਣਾ ਵੀ ਤੁਸੀਂ ਉਰੇ ਤੋਂ ਬਰੋਡ ਢਾਈ ਜਾਂ ਤਿੰਨ ਹੋਣਾ ਚਾਹੀਦਾ, ਠੀਕ ਹੈ। ਤੇ ਸਾਰਾ ਇੱਦਾਂ ਸਹੀ ਰੱਖਣਾ ਚਾਹੀਦਾ ਤੁਹਾਨੂੰ। ਇਹ ਹੋ ਗਿਆ। ਤੇ ਅੱਧੇ ਇੰਚ ਦੀ ਆਪਾਂ ਨੇ ਉਰੇ ਕਾਟ ਪਾਉਣੀ ਆ। ਤੇ ਆਪਾਂ ਲੱਗੇ ਹੁਣ ਕਾਟ ਪਾਉਣ। ਤੇ ਇਹ ਹੈਗੀ ਆ ਜੀ ਬਾਈ ਬ੍ਰੈਸਟ ਵਾਲਿਆਂ ਦੀ ਕਾਟਾਂ। ਤੇ ਮੈਂ ਤੁਹਾਨੂੰ ਇਹਦੇ ਵਿੱਚ ਇਹ ਵੀ ਦੱਸਿਆ ਵੀ ਜਦੋਂ ਆਪਾਂ ਗਲਾ ਬੈਕ ਵਾਲਾ ਡੀਪ ਰੱਖਦੇ ਹਾਂ ਤਾਂ ਤੁਸੀਂ ਤੀਰਾ ਇੰਨਾ ਹੀ ਰੱਖਣਾ, ਤੁਸੀਂ ਵਧਾਉਣਾ ਨਹੀਂ, ਘਟਾਉਣਾ ਨਹੀਂ, ਕੁਛ ਨਹੀਂ ਕਰਨਾ, ਠੀਕ ਹੈ। ਤੇ ਜਦੋਂ ਕਸਟਮਰ ਦਾ ਗਲਾ ਡੀਪ ਹੋਵੇ ਤਾਂ ਬ੍ਰੈਸਟ ਉਹਨਾਂ ਦੀ ਬਾਈ ਹੋਵੇ, ਜਿੰਨਾ ਸਾਢੇ ਛੇ ਤੀਰਾ ਆਉਂਦਾ ਉਨਾ ਹੀ ਰੱਖਣਾ, ਤੁਸੀਂ ਘਟਾਉਣਾ ਨਹੀਂ, ਇਹ ਨਹੀਂ ਹੈਗਾ ਵੀ ਤੁਸੀਂ ਛੇ ਤੀਰਾ ਰੱਖੋਗੇ, ਠੀਕ ਹੈ ਜੀ। ਤੇ ਇਹ ਸੀਗਾ ਮੇਰਾ ਕਾਟਾ ਪਾਉਣ ਦਾ ਤਰੀਕਾ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।